ਕਿਉਂ ਜਾਤ ਲੁਕਾਉਣੇ ਹੋ? ਹਿੱਕ ਠੋਕ ਕੇ ਕਹੋ ਯਾਰ ਹਾਂ ਮਜ਼੍ਹਬੀ ਸਿੱਖ ਹਾਂ ਅਸੀਂ, ਹਿੱਕ ਠੋਕ ਕੇ ਕਹੋ ਵੀ ਚਮਿਆਰ ਹਾਂ ਅਸੀਂ ਯਾਰ, ਹੈਗੇ ਹਾਂ ਅਸੀਂ ਚਮਿਆਰ। ਕਹੋ ਤੁਸੀਂ, ਡਰ ਕਾਹਦਾ? ਕਿੰਨੇ ਕੁ ਲੋਕਾਂ ਦੀ ਹੱਤਿਆ ਹੋ ਗਈ ਇਹ ਜਾਤ ਪਾਤ ਕਰਕੇ, ਕਦੇ ਮੰਨੀ ਹੈ ਇਹ ਗੱਲ? ਇਹ ਤਾਂ ਮੰਥਨ ਹੀ ਨਹੀਂ ਕਰਨਾ, ਇੱਥੇ ਐਂ ਝਲਕੀ ਦਿਖਾਤੀ, ਇੱਥੇ ਐਂ ਝਲਕੀ ਦਿਖਾਤੀ, ਆਹ ਚੀਜ਼ਾਂ ਅਸੀਂ ਦਿਖਾਉਣ ਦੇ ਪਿੱਛੇ ਲੱਗੇ ਹੋਏ। ਕੱਲੀਆਂ ਛੱਬੀ ਜਨਵਰੀ ਤੇ ਝਾਕੀਆਂ ਨਾ ਵਿਖਾਓ, ਛੱਬੀ ਜਨਵਰੀ ਤੇ ਇਹ ਮੰਥਨ ਕਰੋ ਬੈਠ ਕੇ ਵੀ ਐਸ ਸਾਲ ਦੇ ਵਿੱਚ ਜਾਤ ਪਾਤ ਕਰਕੇ, ਛੂਤ ਛਾਤ ਕਰਕੇ ਕਿੰਨੀਆਂ ਕੁ ਘਟਨਾਵਾਂ ਹੋਈਆਂ ਨੇ। ਜਦੋਂ ਸਾਡੇ ਨਾਲ ਵਿਤਕਰਾ ਹੀ ਕੀਤਾ ਜਾਣਾ, ਜਦੋਂ ਸਾਨੂੰ ਪਿੱਛੇ ਹੀ ਧੱਕਿਆ ਜਾਣਾ, ਪਰ ਵੋਟਾਂ ਵੇਲੇ ਆ ਦਿਮਾਗ ਖੋਖੜ ਆ ਨਾ ਆਪਦਾ ਖੋਲ੍ਹ ਲਿਆ ਕਰੋ। ਉਦੋਂ ਇਹ ਜਦੋਂ ਤੁਹਾਨੂੰ ਆਏਂ ਆ ਕੇ ਜੱਫੀ ਜਿਹੀ ਪਾ ਲੈਂਦੇ ਨਾ, ਤੁਹਾਡੇ ਨਾਲ ਬਹਿ ਬਹਿ ਕੇ ਚਾਹਾਂ ਪੀਣ ਲੱਗ ਜਾਂਦੇ ਆ ਨਾ, ਤੁਹਾਡੇ ਨਾਲ ਰੋਟੀਆਂ ਖਾਣ ਦੇ ਲੱਛਣ ਕਰਦੇ ਆ ਨਾ, ਉਦੋਂ ਇਹਨਾਂ ਨੂੰ ਕਿਹਾ ਕਰੋ ਵੀ ਅੱਜ ਕੀ ਲੋੜ ਪੈ ਗਈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malukatv ਦੇ ਉੱਪਰ। ਇੱਕ ਚਰਚਿਤ ਖਬਰ ਹੈ ਜਿਹੜਾ ਮਸਲਾ ਆਇਆ ਰਾਜਸਥਾਨ ਤੋਂ ਕਿ ਇੱਕ ਬਰਾਤ ਦੇ ਵਿੱਚ ਚਾਰ ਸੌ ਪੁਲਿਸ ਕਰਮਚਾਰੀ ਆ ਜਿਹੜੇ ਤਾਇਨਾਤ ਹੋਏ ਨੇ। ਇਸ ਸ਼ਖਸ ਦੀ ਬਰਾਤ ਦੇ ਵਿੱਚ ਆਖਰਕਾਰ ਪੁਲਿਸ ਦਾ ਏਡਾ ਵੱਡਾ ਰੋਲ ਕਿਉਂ ਸੀ, ਜਾਂ ਪੁਲਿਸ ਨੇ ਇਹ ਇਸ ਬਰਾਤ ਦੇ ਵਿੱਚ ਪਹੁੰਚਣਾ ਜ਼ਰੂਰੀ ਕਿਉਂ ਸਮਝਿਆ? ਮੈਂ ਪੂਰੀ ਖਬਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰੂੰਗਾ। ਇਹ ਖਬਰ ਰਾਜਸਥਾਨ ਦੇ ਅਜਮੇਰ ਜ਼ਿਲ੍ਹੇ ਦੇ ਲਵੇਰਾ ਪਿੰਡ ਦੇ ਵਿੱਚ ਆ। ਇੱਕ ਬਰਾਤ ਦੇ ਵਿੱਚ ਚਾਰ ਸੌ ਪੁਲਿਸ ਕਰਮਚਾਰੀ ਪਹੁੰਚਿਆ। ਤੁਸੀਂ ਸੋਚੋ ਵੀ ਬਰਾਤ ਵੀ ਇੰਨੀ ਨਹੀਂ ਹੋਣੀ, ਬਰਾਤ ਦੀ ਗਿਣਤੀ ਘੱਟ ਸੀ, ਪਰ ਇਹਦੇ ਪਿੱਛੇ ਇੱਕ ਕਾਰਨ ਹੈ, ਕੀ ਹੈ ਉਹ ਮੈਂ ਤੁਹਾਨੂੰ ਦੱਸ ਦਿੰਨਾ। ਇਹਦੇ ਵਿੱਚ ਜ਼ਿਕਰ ਆਉਂਦਾ ਇਸ ਖਬਰ ਦੇ ਵਿੱਚ ਜਿਹੜੀ ਆਪਣੇ ਕੋਲੇ ਪਹੁੰਚੀ ਹੈ, ਇਹਦੇ ਵਿੱਚ ਲਿਖਿਆ ਕਿ ਪੁਲਿਸ ਦੇ ਕੋਲੇ ਕਿਸੇ ਨੇ ਇੱਕ ਐਪਲੀਕੇਸ਼ਨ ਦਿੱਤੀ, ਇੱਕ ਸ਼ਿਕਾਇਤ ਕੀਤੀ। ਉਹ ਸ਼ਿਕਾਇਤ ਕੀ ਕੀਤੀ ਸੀ ਕਿ ਪਿੰਡ ਦੇ ਇੱਕ ਰੇਗਰ ਜਾਤੀ ਦੇ ਨਾਲ, ਰਾਜਸਥਾਨ ਦਾ ਇੱਕ ਪਿੰਡ ਹੈ, ਇੱਕ ਰੇਗਰ ਜਾਤੀ ਦੇ ਨਾਲ ਸੰਬੰਧਿਤ ਨਰਾਇਣ ਖੋਰਵਾਲ ਨੇ ਇਹ ਸ਼ਿਕਾਇਤ ਪੁਲਿਸ ਨੂੰ ਦਿੱਤੀ ਸੀਗੀ ਕਿ ਉਸ ਦੀ ਲੜਕੀ ਅਰੁਣਾ ਦਾ ਵਿਆਹ ਸੀ ਜਿਹੜਾ, ਲੜਕੀ ਦੇ ਪਰਿਵਾਰ ਨੇ ਸ਼ਿਕਾਇਤ ਕੀਤੀ ਆ ਪੁਲਿਸ ਦੇ ਕੋਲ। ਸ਼ਿਕਾਇਤ ਕਿਹੜੀ ਕੀਤੀ ਹੈ ਕਿ ਸ਼੍ਰੀਨਗਰ ਪਿੰਡ ਦੇ ਨੌਜਵਾਨ ਮੋਹਨ ਬਕੌਲੀਆ ਨਾਲ ਮੇਰੀ ਲੜਕੀ ਦਾ ਜਿਹੜਾ ਹੈਗਾ ਉਹ ਵਿਆਹ ਹੋਣ ਜਾ ਰਿਹਾ ਤੇ ਲਾੜੇ ਨੂੰ ਜਿਹੜਾ ਘੋੜੀ ਦੀ ਰਸਮ ਕਾਰਨ। ਹੁਣ ਇੱਥੇ ਪੁਆਇੰਟ ਹੈ ਕਿ ਸ਼ਿਕਾਇਤ ਕਿਹੜੀ ਹੋਈ ਸੀ। ਲੜਕੀ ਦੇ ਪਰਿਵਾਰ ਨੇ, ਲੜਕੀ ਦੇ ਪਿਤਾ ਨੇ ਪੁਲਿਸ ਨੂੰ ਜਿਹੜਾ ਹੈਗਾ ਅਜਮੇਰ ਜ਼ਿਲ੍ਹੇ ਦੇ ਲਵੇਰਾ ਪਿੰਡ ਦੀ ਇਹ ਘਟਨਾ ਖੁੱਲ੍ਹ ਕੇ ਸਾਹਮਣੇ ਆਈ ਹੈ ਕਿ ਲੜਕੀ ਦੇ ਪਰਿਵਾਰ ਨੇ ਪੁਲਿਸ ਨੂੰ ਇਹ ਸ਼ਿਕਾਇਤ ਦਿੱਤੀ ਕਿ ਜਿਹੜਾ ਸਾਡਾ ਜਵਾਈ ਹੈ ਉਹ ਜਿਹੜੀ ਆਪਣੇ ਵਿਆਹ ਦੀ ਰਸਮ ਹੈ ਨਾ ਉਹ ਘੋੜੀ ਦੇ ਉੱਪਰ ਚੜ੍ਹ ਕੇ ਕਰਨੀ ਚਾਹੁੰਦਾ, ਪਰ ਉਸ ਨੂੰ ਧਮਕੀਆਂ ਮਿਲ ਰਹੀਆਂ ਨੇ। ਇਹ ਹੁਣ ਧਮਕੀਆਂ ਮਿਲਣ ਦਾ ਕੀ ਕਾਰਨ ਹੈ? ਧਮਕੀਆਂ ਮਿਲਣ ਦਾ ਕਾਰਨ ਇਹ ਹੈ ਕਿ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ, ਉਹਦੀ ਜਾਤੀ ਨੀਵੀਂ ਹੈ।
ਹੁਣ ਵੇਖੋ, ਜਿਹੜੀਆਂ ਉੱਚੀਆਂ ਜਾਤਾਂ ਦੇ ਲੋਕ ਨੇ ਉਹਨਾਂ ਨੂੰ ਇਹ ਚੀਜ਼ਾਂ ਪ੍ਰਵਾਨ ਨਹੀਂ ਕਿ ਕੋਈ ਦਲਿਤ ਭਾਈਚਾਰੇ ਦਾ ਕੋਈ ਬੱਚਾ, ਕੋਈ ਨੌਜਵਾਨ ਕੋਈ ਆਪਣੀ ਸ਼ਾਦੀ ਦੇ ਵਿੱਚ ਸਾਡੀ ਬਰਾਬਰੀ ਕਰੇ, ਸਾਡੇ ਮੁਤਾਬਕ ਘੋੜੀ ਚੜ੍ਹੇ। ਉਹਦੇ ਹੀ ਬਾਬਤ ਜਿਹੜਾ ਲੜਕੀ ਦੇ ਪਰਿਵਾਰ ਨੇ ਸ਼ਿਕਾਇਤ ਕੀਤੀ ਤੇ ਚਾਰ ਸੌ ਪੁਲਿਸ ਕਰਮਚਾਰੀ ਜਿਹੜੇ ਸੀਗੇ ਉਹ ਲੜਕੇ ਦੇ ਬਰਾਤ ਦੇ ਵਿੱਚ ਪਹੁੰਚਦੇ ਨੇ ਤੇ ਲੜਕੇ ਨੂੰ ਘੋੜੀ ਦੇ ਉੱਪਰ ਚੜ੍ਹਾਇਆ ਗਿਆ। ਹੁਣ ਬਹੁਤ ਵੱਡਾ ਪੁਆਇੰਟ ਹੈ, ਅੱਜ ਛੱਬੀ ਜਨਵਰੀ ਹੈ, ਤੁਸੀਂ ਵੇਖੋ ਸੰਵਿਧਾਨ ਦੀ ਗੱਲ ਹੁੰਦੀ ਹੈ, ਕਾਨੂੰਨ ਦੀ ਗੱਲ ਹੁੰਦੀ ਹੈ, ਅੱਜ ਝਾਕੀਆਂ ਕੱਢੀਆਂ ਜਾਂਦੀਆਂ ਨੇ ਦਿੱਲੀ ਦੇ ਵਿੱਚ। ਜਿੰਨੇ ਵੀ ਜਿੰਨੀਆਂ ਵੀ ਸਟੇਟਾਂ ਨੇ, ਜਿੰਨੇ ਵੀ ਸੂਬੇ ਨੇ, ਸਾਰਿਆਂ ਦੀਆਂ ਜੋ ਜੋ ਝਾਕੀਆਂ ਤਿਆਰ ਕੀਤੀਆਂ ਹੁੰਦੀਆਂ, ਜੋ ਜੋ ਵੀ ਕਲਾ ਤਿਆਰ ਕੀਤੀ ਹੁੰਦੀ ਹੈ, ਉਹ ਇੱਥੇ ਦਿੱਲੀ ਦੇ ਵਿੱਚ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ। ਹੁਣ ਤੁਸੀਂ ਵੇਖੋ, ਇੱਕ ਪਾਸੇ ਇਹ ਦਿਵਸ ਮਨਾਇਆ ਜਾਂਦਾ ਹੈ ਕਿ ਇਹ ਲੋਕਤੰਤਰ ਦੇਸ਼ ਹੈ, ਇੱਥੇ ਅਸੀਂ ਸਾਰੇ ਇੱਕੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਾਂਗੇ, ਇੱਥੇ ਕਾਨੂੰਨੀ ਤੌਰ ਤੇ ਕਿਸੇ ਨਾਲ ਭੇਦਭਾਵ ਨਹੀਂ ਹੋਵੇਗਾ। ਰਾਜਸਥਾਨ ਦੀ ਪੁਲਿਸ ਨੂੰ ਸਲੂਟ ਹੈ ਜਿਨ੍ਹਾਂ ਨੇ ਇੱਕ ਲੜਕੀ ਦੇ ਬਾਪ ਦੀ ਸ਼ਿਕਾਇਤ ਤੇ ਜਾ ਕੇ ਆਪਣੀ ਜ਼ਿੰਮੇਵਾਰੀ ਨਿਭਾਈ। ਹੁਣ ਇੱਥੇ ਬਹੁਤ ਸਾਰੇ ਪੁਆਇੰਟ ਨੇ ਜਿਹੜੇ ਨੋਟ ਕਰਨੇ ਨੇ। ਹੁਣ ਤੁਸੀਂ ਦੇਖੋ ਕਿ ਇਹ ਪਿੱਛੇ ਜੇ ਜਿਹੜੀ ਇੱਕ ਹੋਰ ਵੀ ਘਟਨਾ ਹੋਈ ਸੀਗੀ ਕਿ ਆਪਣੇ ਦੇਸ਼ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ, ਜਦੋਂ ਉਹਨਾਂ ਦਾ ਸਮਾਂ ਸੀ, ਉਹਨਾਂ ਨੇ ਕਿਸੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਵਾਸਤੇ ਗਏ ਸੀ, ਉਹਦੀ ਪਤਨੀ ਤੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਸੀ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਦੇਸ਼ ਦੀ ਮੌਜੂਦਾ ਰਾਸ਼ਟਰਪਤੀ ਹੈ ਦ੍ਰੋਪਦੀ ਮੁਰਮੂ, ਉਹਨੇ ਉਹਨਾਂ ਦੇ ਨਾਲ ਵੀ ਇਹ ਖਬਰਾਂ ਖੁੱਲ੍ਹ ਕੇ ਸਾਹਮਣੇ ਆਈਆਂ ਕਿ ਉਹਨਾਂ ਨੇ ਮੰਦਿਰ ਦੇ ਬਾਹਰ ਖਲੋ ਕੇ ਪੂਜਾ ਕੀਤੀ ਆ, ਜਿਹੜੇ ਹੋਰ ਉੱਚ ਜਾਤੀ ਦੇ ਜਿਹੜੇ ਹੋਰ ਮੰਤਰੀ ਸੀ ਉਹ ਮੰਦਿਰ ਦੇ ਵਿੱਚ ਪ੍ਰਵੇਸ਼ ਹੋਏ ਨੇ। ਹੁਣ ਤੁਸੀਂ ਦੱਸੋ ਕਿ ਛੱਬੀ ਜਨਵਰੀ ਕਿਹੜੇ ਆਧਾਰ ਤੇ ਅਸੀਂ ਮਨਾ ਰਹੇ ਹਾਂ? ਇਹ ਕੋਈ ਇੱਕ ਘਟਨਾ ਨਹੀਂ, ਬਹੁਤ ਥਾਵਾਂ ਤੇ ਨੀਵੀਂ ਜਾਤੀ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਪੰਜਾਬ ਤੋਂ ਬਾਹਰ ਜਿਹੜੇ ਸੂਬੇ ਨੇ, ਸਟੇਟਾਂ ਨੇ, ਉਹਦੇ ਵਿੱਚ ਘੋੜੀ ਚੜ੍ਹਨਾ ਬਹੁਤ ਮਹਿੰਗਾ ਪਿਆ, ਕਿਤੇ ਸੱਟਾਂ ਫੇਟਾਂ ਵੱਜੀਆਂ, ਕਿਤੇ ਜਾਨ ਵੀ ਗਵਾਉਣੀ ਪਈ ਆ। ਕੀ ਅਸੀਂ ਲੋਕਤੰਤਰ ਦੇਸ਼ ਦੇ ਵਿੱਚ ਰਹਿ ਰਹੇ ਹਾਂ? ਅਸੀਂ ਇਹ ਉਹ ਦੇਸ਼ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਸਾਰਿਆਂ ਦੇ ਲਈ ਬਰਾਬਰ ਦਾ ਕਾਨੂੰਨ ਹੈ। ਉਹੀ ਕਾਨੂੰਨ ਸਾਡੇ ਦੇਸ਼ ਦੇ ਰਾਸ਼ਟਰਪਤੀ ਲਈ ਹੈ, ਉਹੀ ਕਾਨੂੰਨ ਸਾਡੇ ਦੇਸ਼ ਦੇ ਆਮ ਨਾਗਰਿਕ ਲਈ ਹੈ। ਕੀ ਇਹ ਹੈ? ਤੁਸੀਂ ਕਮੈਂਟ ਵੀ ਕਰਨੇ ਆ, ਕਮੈਂਟ ਕਰਕੇ ਆਪੋ ਆਪਣੀ ਰਾਏ ਵੀ ਦੇਣੀ ਆ, ਜਾਂ ਕੀ ਮੰਨਦੇ ਹੋ ਕਿ ਕਿੱਥੇ ਗਲਤੀਆਂ ਰਹੀਆਂ ਨੇ ਜਾਂ ਕਿੱਥੇ ਇਹ ਵੱਡੀਆਂ ਘਟਨਾ ਦੇ ਕਾਰਨ ਕੀ ਬਣਦੇ ਨੇ? ਤੁਸੀਂ ਕਮੈਂਟ ਕਰਨੇ ਨੇ, ਕਿਉਂਕਿ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਕਮੈਂਟ ਪੜ੍ਹੇ ਜਾਣਗੇ। ਤੁਹਾਡੇ ਕਮੈਂਟ ਨਾਲ ਤੁਹਾਡਾ ਨਾਮ ਦੱਸਿਆ ਜਾਊ ਕਿ ਇਸ ਬੰਦੇ ਨੇ ਇਹ ਰਾਏ ਦਿੱਤੀ ਹੈ, ਇਸ ਬੰਦੇ ਨੇ ਦੱਸਿਆ ਕਿ ਆਹ ਚੀਜ਼ ਇਹਦੇ ਵਿੱਚ ਗਲਤ ਹੈ। ਹੁਣ ਦੇਖੋ, ਜਦੋਂ ਸਕੂਲਾਂ ਦੇ ਵਿੱਚ ਐਡਮਿਸ਼ਨ ਹੁੰਦੀ ਆ, ਉਦੋਂ ਜਿਹੜੇ ਫਾਰਮ ਭਰੇ ਜਾਂਦੇ ਨੇ, ਐਡਮਿਸ਼ਨ ਜਿੱਥੇ ਦਾਖਲਾ ਭਰਿਆ ਜਾਂਦਾ, ਉਹਦੇ ਵਿੱਚ ਵੀ ਇੱਕ ਕਾਲਮ ਇਦਾਂ ਦਾ ਹੁੰਦਾ ਜਿੱਥੇ ਜਾਤੀ ਲਿਖੀ ਜਾਂਦੀ ਆ। ਕੀ ਮੈਂ ਇਹ ਗੱਲ ਪੁੱਛਣਾ ਚਾਹਣਾ ਹੈ ਕਿ ਇਹ ਦਲਿਤ ਭਾਈਚਾਰਾ, ਨੀਵਾਂ ਭਾਈਚਾਰਾ, ਉੱਚਾ ਭਾਈਚਾਰਾ, ਆਹ ਉਹਦੇ ਕਰਕੇ ਉੱਚਾ ਭਾਈਚਾਰਾ, ਇਹ ਕਿਹੜੇ ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ? ਕੀ ਅਮੀਰਾਂ ਵਾਸਤੇ? ਹਾਂ, ਇਹ 'ਚ ਕੋਈ ਦੋ ਰਾਏ ਨਹੀਂ। ਬਹੁਤ ਵਾਰੀ ਸਵਾਲ ਉੱਠਦੇ ਨੇ ਕਿ ਅਮੀਰ ਆ ਜਿਹੜੇ ਉਹ ਕਾਨੂੰਨ ਨੂੰ ਖਰੀਦ ਲੈਂਦੇ ਨੇ, ਜਿਹੜੇ ਗਰੀਬ ਹੈ ਉਹ ਸੱਚੇ ਹੋਣ ਤੇ ਵੀ ਕਾਨੂੰਨ ਆ ਜਿਹੜੀ ਉਹਨਾਂ ਦੀ ਰੱਖਿਆ ਨਹੀਂ ਕਰਦਾ। ਪਰ ਇੱਥੇ ਪੁਲਿਸ ਨੇ ਬਹੁਤ ਸੋਹਣਾ ਕੰਮ ਕੀਤਾ ਕਿ ਉਸ ਲਾੜੇ ਦੇ ਜਿਹੜੇ ਚਾਅ ਸੀਗੇ, ਜਿਹੜੀਆਂ ਖੁਸ਼ੀਆਂ ਸੀ, ਉਹਨਾਂ ਨੂੰ ਬਰਕਰਾਰ ਰੱਖ ਕੇ ਉਸ ਬਰਾਤ ਦੇ ਵਿੱਚ ਸ਼ਾਮਲ ਹੋ ਕੇ ਉਸ ਪਰਿਵਾਰ ਦੀਆਂ ਉਹ ਖੁਸ਼ੀਆਂ ਨੂੰ ਸਿਰੇ ਚੜਾਇਆ। ਸਲੂਟ ਕਰਨਾ ਬਣਦਾ ਹੈ ਅਜਮੇਰ ਜ਼ਿਲ੍ਹੇ ਦੀ, ਰਾਜਸਥਾਨ ਦੀ ਪੁਲਿਸ ਨੂੰ। ਪਰ ਤੁਸੀਂ ਇਹ ਸੋਚੋ, ਇੱਕ ਚੀਜ਼ ਇਹ ਸੋਚਣੀ ਪਊ ਕਿ ਵਿਆਹ ਹੋ ਗਿਆ, ਸ਼ਾਦੀ ਹੋ ਗਈ, ਕੀ ਉਹ ਪਰਿਵਾਰ ਦੀ ਹੁਣ ਰੱਖਿਆ ਹੋਊਗੀ? ਉਹਦੇ ਨਾਲ ਹੁਣ ਕੋਈ ਉਹੇ ਜਿਹੀ ਘਟਨਾ ਤਾਂ ਨਹੀਂ ਵਾਪਰੂਗੀ? ਕਿਉਂਕਿ ਜਦੋਂ ਸਾਡੇ ਦੇਸ਼ ਦੇ ਮੁੱਖ ਸੇਵਾਦਾਰ, ਮੁੱਖ ਅਹੁਦੇ ਤੇ ਬੈਠੇ ਰਾਸ਼ਟਰਪਤੀਆਂ ਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਅਸੀਂ ਕਿਵੇਂ ਸਮਝ ਲਾਂਗੇ? ਪਹਿਲਾਂ ਤੇ ਅਸੀਂ ਸ਼ਬਦ ਹੀ ਬਹੁਤ ਮਾੜੇ ਵਰਤਦੇ ਹਾਂ, ਦਲਿਤ ਭਾਈਚਾਰਾ, ਇਹ ਕੀ ਘਟੀਆ ਸ਼ਬਦ ਅਸੀਂ ਵਰਤਦੇ ਹਾਂ, ਨੀਵੀਂ ਜਾਤ ਦਾ ਭਾਈਚਾਰਾ, ਕੀ ਅਸੀਂ ਇਹ ਘਟੀਆ ਸ਼ਬਦ ਵਰਤਦੇ ਹਾਂ? ਦੱਸੋ ਤੁਸੀਂ, ਕੀ ਇਹ ਹੋਣਾ ਚਾਹੀਦਾ? ਉਸ ਪ੍ਰਮਾਤਮਾ ਨੇ ਇਨਸਾਨ ਤੇ ਸਾਰੇ ਇੱਕੋ ਜਿਹੇ ਬਣਾਏ ਆ, ਕਿਉਂਕਿ ਇੱਥੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਘਾਟ ਰੜਕਦੀ ਹੈ ਕਿ ਸਾਡਾ ਏਕਾ ਨਹੀਂ ਹੈ। ਹੁਣ ਤੁਸੀਂ ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਹੋਰ ਗੱਲ ਦੱਸ ਦਿੰਨਾ, ਕਿਉਂਕਿ ਜਿਹੜਾ ਦਲਿਤ ਭਾਈਚਾਰੇ ਵਾਲਾ ਮੈਟਰ ਆ, ਅਸੀਂ ਫਿਰ ਜਾਂ ਅਸੀਂ ਪਿੱਛੇ ਹੀ ਹਟ ਜਾਈਏ, ਅਸੀਂ ਨਾ ਜਾਈਏ ਮੰਦਰਾਂ ਦੇ ਵਿੱਚ ਜਿੱਥੇ ਉੱਚ ਕੋਟੀ ਦੇ ਧਾਰਮਿਕ ਅਸਥਾਨ ਮੰਨੇ ਜਾਂਦੇ ਐ, ਜਿੱਥੇ ਇਹ ਪਹਿਲਾਂ ਹੀ ਲਿਖ ਦਿੱਤਾ ਜਾਂਦਾ ਕਿ ਇੱਥੇ ਸ਼ੂਦਰਾਂ ਦਾ ਆਉਣਾ ਮਨਾ ਹੈ, ਇੱਥੇ ਦਲਿਤ ਭਾਈਚਾਰੇ ਦਾ ਆਉਣਾ ਮਨਾ ਹੈ, ਇੱਥੋਂ ਦੀ ਉਹਨਾਂ ਦਾ ਲੰਘਣਾ ਮਨਾ ਹੈ, ਠੀਕ ਆ। ਅਸੀਂ ਫਿਰ ਆਪਣੇ ਆਪ ਏਕਾ ਰੱਖੀਏ, ਅਸੀਂ ਕਿਉਂ ਆਪਣੀ ਜਾਤ ਲਕੋਈਏ, ਅਸੀਂ ਕਿਉਂ ਆਪਣੇ ਆਪ ਨੂੰ ਉਹ ਕਰੀਏ ਵੀ ਨਹੀਂ ਅਸੀਂ, ਠੀਕ ਆ। ਜੇ ਕਾਨੂੰਨ ਉਹੋ ਜਿਹੇ ਤਰੀਕੇ ਨਾਲ ਮੰਨਦਾ, ਕੁਛ ਕੁ ਲੋਕ ਉਹੋ ਜਿਹੇ ਤਰੀਕੇ ਨਾਲ ਮੰਨਦੇ ਆ, ਉਹਨਾਂ ਦੇ ਮੂੰਹ ਲੱਗਣਾ ਅਸੀਂ ਬੰਦ ਕਰ ਦਈਏ, ਕਿਉਂ ਜਾਈਏ ਅਸੀਂ ਉੱਥੇ ਫਿਰ?
ਕਿਉਂਕਿ ਜਿੱਥੇ ਸਾਨੂੰ ਰੋਕ ਹੀ ਦਿੱਤਾ ਗਿਆ, ਉਹਨਾਂ ਨੂੰ ਪਤਾ ਲੱਗੇ ਵੀ ਇਹ ਆਉਂਦੇ ਨਹੀਂ। ਹੁਣ ਤੁਸੀਂ ਤੇ ਪੰਜਾਬ ਦੇ ਵਿੱਚ ਵੇਖ ਲਓ, ਬਹੁਤ ਸਾਰੇ ਧਾਰਮਿਕ ਅਸਥਾਨ ਇਦਾਂ ਦੇ ਨੇ ਜਿੱਥੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ। ਵੈਸੇ ਮੈਂ ਇੱਥੇ ਇੱਕ ਛੋਟਾ ਜਿਹਾ ਪੁਆਇੰਟ ਤੁਹਾਡੇ ਨਾਲ ਹੋਰ ਸਾਂਝਾ ਕਰ ਲਾਂ, ਫਿਰ ਇਸੇ ਪਾਸੇ ਆਊਂ ਕਿ ਕਿਸੇ ਵੀ ਦੁਨੀਆ ਦੇ ਧਾਰਮਿਕ ਗ੍ਰੰਥ ਦੇ ਵਿੱਚ ਇਹ ਚੀਜ਼ ਨਹੀਂ ਲਿਖੀ ਕਿ ਇਨਸਾਨ ਆ ਜਿਹੜਾ ਪ੍ਰਮਾਤਮਾ ਨੇ ਬਣਾਇਆ, ਉਹਦੀ ਆ ਜਾਤ ਆ, ਉਹ ਮਜਬੀ ਸਿੱਖ ਹੈ, ਉਹ ਰਮਦਾਸੀਆ ਸਿੱਖ ਹੈ, ਉਹ ਜੱਟ ਸਿੱਖ ਹੈ, ਉਹ ਬਾਹਮਣ ਹੈ, ਉਹ ਕੀ ਆ, ਇਹ ਕੁਝ ਵੀ ਨਹੀਂ ਲਿਖਿਆ। ਇਹ ਬੰਦੇ ਨੇ ਆਪਦੇ ਵੱਲੋਂ ਜਿਹੜੀ ਪ੍ਰਕਿਰਤੀ ਦੇ ਹਿਸਾਬ ਨਾਲ ਆਪਦੇ ਕਾਨੂੰਨ ਦਾਇਰੇ ਆ ਜਿਹੜੇ ਇਹ ਬਣਾ ਕੇ ਰੱਖ ਲਏ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ ਤੇ ਗੁਰਬਾਣੀ ਕੀ ਕਹਿੰਦੀ ਹੈ? ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਹ ਤਾਂ ਕਹਿੰਦੇ ਇੱਕੋ ਦੇ ਨੂਰ ਤੋਂ ਹੀ ਸਾਰੇ ਪੈਦਾ ਹੋਏ ਆ, ਪਰ ਇੱਥੇ ਕੀ ਬਣਾ ਲਿਆ? ਬਹੁਤ ਸਾਰੇ ਪੰਜਾਬ ਦੇ ਵਿੱਚ ਧਾਰਮਿਕ ਸਥਾਨ ਇਦਾਂ ਦੇ ਆ ਜਿੱਥੇ ਮਜਬੀ ਸਿੱਖਾਂ ਨੂੰ ਵੱਖਰਾ ਪ੍ਰਸ਼ਾਦਾ ਛਕਾਇਆ ਜਾਂਦਾ, ਰਮਦਾਸੀਆਂ ਸਿੱਖਾਂ ਨੂੰ ਵੱਖਰੀ ਕਤਾਰ 'ਚ ਬਹਾਇਆ ਜਾਂਦਾ ਹੈ, ਜੱਟ ਭਾਈਚਾਰੇ ਨੂੰ ਵੱਖਰੀ ਕਤਾਰ 'ਚ ਬਿਠਾਇਆ ਜਾਂਦਾ ਹੈ, ਕਿਤੇ ਭਾਂਡੇ ਵੱਖਰੇ ਰੱਖੇ ਜਾਂਦੇ ਆ, ਉਹਨਾਂ ਨੂੰ ਲੰਗਰ ਕਿਤੇ ਬਾਹਰ ਜਾ ਕੇ ਛਕਾਇਆ ਜਾਂਦਾ ਹੈ। ਹੁਣ ਤੁਸੀਂ ਦੱਸੋ, ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਕੀ ਮੰਨ ਰਹੇ ਆ ਗੁਰਬਾਣੀ ਦੀ ਗੱਲ? ਕੀ ਹੋ ਰਹੀ ਆ ਕਿਤੇ ਉਸ ਅਕਾਲ ਪੁਰਖ ਦੇ ਜਿਹੜੀ ਉਹਨੇ ਏਕਤਾ ਜਾਂ ਮਾਨਵਤਾ ਦੀ ਸੇਵਾ ਦੀ ਗੱਲ ਕੀਤੀ, ਕੀ ਹੋ ਰਹੀ ਆ ਕਿਤੇ ਇਹ ਗੱਲ? ਇੱਕ ਵੇਖੋ ਆ ਪਿੱਛੇ ਜੇ ਹੁਣ ਤੁਸੀਂ ਇਹ ਚੀਜ਼ ਦੱਸੋ ਕਿ ਇੱਥੇ ਇਹ ਗੱਲ ਹੋ ਰਹੀ ਆ ਰਾਜਸਥਾਨ ਦੇ ਵਿੱਚ, ਹੁਣ ਇੱਥੇ ਪੰਜਾਬ ਦੇ ਵਿੱਚ ਵੀ ਇਹ ਹੋ ਰਹੀ ਹੈ। ਮੈਂ ਤਾਂ ਇਹ ਗੱਲ ਕਹਿਣਾ ਵੀ ਜਿੱਥੇ ਸਾਨੂੰ ਨਫ਼ਰਤ ਕੀਤੀ ਜਾਂਦੀ ਹੈ, ਹੁਣ ਆਪਾਂ ਕਿਸੇ ਮੰਨ ਲਓ ਆਪਾਂ ਕਿਸੇ ਬੰਦੇ ਦੇ ਨਾਲ ਆਪਣੀ ਕੋਈ ਮਿੱਤਰਤਾ ਗਈ, ਆਪਣੀ ਕੋਈ ਨੇੜਤਾ ਗਈ, ਆਪਣੀ ਕੋਈ ਰਿਸ਼ਤੇਦਾਰੀ ਆ, ਆਪਾਂ ਨੂੰ ਪਤਾ ਲੱਗਦਾ ਵੀ ਇਹ ਬੰਦਾ ਮੈਨੂੰ ਇਗਨੋਰ ਕਰਦਾ ਪਿਆ, ਇਹ ਬੰਦਾ ਮੈਨੂੰ ਇੱਜ਼ਤ ਦੇ ਨਾਲ ਬੁਲਾਉਂਦਾ ਨਹੀਂ, ਕਿਉਂਕਿ ਸਤਿਕਾਰ ਹਰ ਬੰਦੇ ਦਾ ਜ਼ਰੂਰੀ ਹੁੰਦਾ ਹਨਾ, ਸੈਲਫ ਰਿਸਪੈਕਟ ਜ਼ਰੂਰੀ ਆ ਹਰ ਦੇ ਲਈ, ਠੀਕ ਆ। ਪਰ ਤੁਸੀਂ ਦੇਖੋ ਜਿੱਥੇ ਸਾਡੀ ਇੱਜ਼ਤ ਹੀ ਨਹੀਂ ਹੋ ਰਹੀ, ਜਿੱਥੇ ਸਾਨੂੰ ਕੋਈ ਬੁਲਾ ਕੇ ਰਾਜੀ ਨਹੀਂ, ਕਿਉਂ ਜਾਂਦੇ ਆ ਅਸੀਂ ਉੱਥੇ ਬਈ? ਉੱਥੇ ਕੀ ਲੈਣ ਜਾਂਦੇ ਆ ਅਸੀਂ? ਮੈਂ ਕਹਿੰਦਾ ਜਿਹੜੇ ਜਿੱਥੇ ਸਾਨੂੰ ਪਤਾ ਵੀ ਸਾਨੂੰ ਤਾਂ ਪ੍ਰਸ਼ਾਦਾ ਅੱਡ ਛਕਾਇਆ ਜਾਣਾ, ਸਾਨੂੰ ਉੱਥੇ ਲੰਗਰ ਦੇ ਵਿੱਚ ਵੜਨ ਤੱਕ ਨਹੀਂ ਦਿੰਦੇ, ਸਾਨੂੰ ਉੱਥੇ ਮੱਥਾ ਟੇਕਣ ਤੱਕ ਨਹੀਂ ਦਿੰਦੇ, ਸਾਨੂੰ ਉੱਥੇ ਅੰਦਰ ਦਰਬਾਰ ਦੇ ਜਾਣ ਨਹੀਂ ਦਿੰਦੇ, ਅਸੀਂ ਲੈਣ ਕਿਉਂ ਜਾਂਦੇ ਆ? ਜੇ ਅਸੀਂ ਪੈਰ ਪਿੱਛੇ ਖਿੱਚ ਲਈਏ, ਆਪਣੀ ਸੈਲਫ ਰਿਸਪੈਕਟ ਨੂੰ ਕਾਇਮ ਰੱਖੀਏ, ਤਾਂ ਚੀਕਾਂ ਆਪਣੇ ਆਪ ਹੀ ਵੱਜ ਜਾਣਗੀਆਂ। ਕਿਉਂ ਇਹ ਫਿਰ ਕਾਹਦੀ ਛੱਬੀ ਜਨਵਰੀ ਹੋ ਗਈ, ਕਾਹਦੇ ਸੰਵਿਧਾਨ ਦੀ ਗੱਲ ਕਿੱਥੇ ਲਾਗੂ ਹੋ ਗਈ ਬਈ? ਵੋਟਾਂ ਵੇਲੇ ਇਹੀ ਲੀਡਰ ਨਲੀਆਂ ਚੱਟਦੇ ਆ ਸਾਡੀਆਂ ਆ ਕੇ, ਇਹੀ ਲੀਡਰ ਸਾਡੇ ਨਾਲ ਬਹਿ ਕੇ ਚੁੱਲ੍ਹੇ ਤੇ ਰੋਟੀ ਖਾਣਗੇ, ਚਾਹ ਪੀਣਗੇ, ਹੈਂ ਉਹੀ ਪਾਟੇ ਲੀੜਿਆਂ 'ਚ ਸਾਡੇ ਬਜ਼ੁਰਗ, ਉਹੀ ਦਲਿਤ ਭਾਈਚਾਰੇ ਨੂੰ ਇਹ ਜੱਫੀਆਂ ਪਾ ਪਾ ਕੇ ਮਿਲਦੇ ਆ। ਕਿਉਂ ਬਈ? ਉਦੋਂ ਉਹਨਾਂ ਚੋਂ ਮੁਸ਼ਕ ਆਉਣੋਂ ਹਟ ਜਾਂਦਾ, ਉਦੋਂ ਉਹਨਾਂ ਦੀ ਕੀ ਜਾਤ ਬਦਲ ਜਾਂਦੀ ਹੈ ਕਿ ਉਹਨਾਂ ਲਈ ਉਦੋਂ ਕਾਨੂੰਨ ਤੁਸੀਂ ਸਹੀ ਲੈ ਕੇ ਆ ਜਾਂਦੇ ਹੋ?
ਫਿਰ ਜਾਂ ਤਾਂ ਇਹ ਹੈ ਵੀ ਸਾਡੀ ਚਾਪਲੂਸੀ ਇਦਾਂ ਦੀ ਹੋਊਗੀ। ਹੁਣ ਲੀਡਰਾਂ ਨੇ ਜਾਂ ਕਾਨੂੰਨ ਦੇ ਰਾਖਿਆਂ ਨੇ ਕੀ ਗੱਲ ਬਣਾ ਲਈ ਹੈ, ਜਾਂ ਧਰਮ ਤੇ ਰਾਜਨੀਤੀ ਕਰ ਲਓ ਜਾਂ ਜਾਤ ਪਾਤ ਤੇ ਰਾਜਨੀਤੀ ਕਰ ਲਓ, ਇਹ ਹੁੰਦੀ ਆ। ਜੇ ਇਹੀ ਕਿਤੇ ਜਾਤ ਪਾਤ ਦਾ ਵਿਤਕਰਾ ਕਰਨ ਵਾਲੇ ਲੋਕਾਂ ਨੂੰ ਸਖਤ ਸਜ਼ਾ ਮਿਲੀ ਹੋਵੇ, ਕਾਨੂੰਨ ਦੇ ਕਟਹਿਰੇ 'ਚ ਇਹੋ ਜਿਹੇ ਤਰੀਕੇ ਨਾਲ ਖੜੇ ਕੀਤੇ ਹੋਣ ਜਿਹੜੀ ਇੱਕ ਮੈਂ ਕਹਿੰਦਾ ਵੀ ਮਿਸਾਲ ਬਣ ਜੇ ਵੀ ਆਹ ਬੰਦੇ ਨੇ ਐਸ ਬੰਦੇ ਦੀਆਂ ਖੁਸ਼ੀਆਂ ਨੂੰ ਖਤਮ ਕੀਤਾ, ਇਹ ਬੰਦੇ ਨੇ ਐਸ ਬੰਦੇ ਦਾ ਜਿਉਣ ਦਾ ਹੱਕ ਖੋਇਆ, ਕਰੋ ਗੋਲੀ ਦਾ ਆਰਡਰ। ਕਿ ਜਿਹੜੇ ਰਾਜਸਥਾਨ ਦੇ ਵਿੱਚ ਆਪਾਂ ਇਹ ਘਟਨਾ ਵੇਖੀ, ਕੀ ਇਹ ਉਹਨੂੰ ਖੁਸ਼ੀਆਂ ਮਨਾਉਣ ਦਾ ਹੱਕ ਨਹੀਂ? ਕਿ ਹਰ ਆਪਾਂ ਕਹਿੰਦੇ ਆ ਵੀ ਵਿਆਹ ਵਾਲਾ ਦਿਨ ਆਇਆ ਯਾਰ, ਇਹੋ ਜਿਹਾ ਕੋਟ ਪਾਓ, ਇਹੋ ਜਿਹੀ ਆ ਸ਼ੇਰਵਾਨੀ ਪਾਓ, ਇਹੋ ਜਿਹੀ ਦਸਤਾਰ ਸਜਾਓ, ਆ ਟੋਪੀ ਲਓ, ਆ ਭੰਗੜਾ ਪਾਓ, ਆ ਫਲਾਨਾ ਗੀਤ ਲਾਓ। ਇੱਕ ਦਿਨ ਆਉਣਾ ਜ਼ਿੰਦਗੀ 'ਚ, ਕਿੱਡੀ ਕੁ ਲੰਮੀ ਜ਼ਿੰਦਗੀ, ਅਗਲੇ ਦਾ ਜਿਵੇਂ ਜੀ ਕਰਦਾ ਉਵੇਂ ਉਹਨੂੰ ਜਿਉਣ ਦਿਓ ਯਾਰ। ਅਸੀਂ ਕਿਉਂ ਲੱਤਾਂ ਅਡਾਈ ਜਾਂਦੇ ਆ ਵਿਚਕਾਰ ਖੜ ਕੇ? ਅਸੀਂ ਕਿਉਂ ਉੱਥੇ ਰਿਪੀਟ ਕਰਦੇ ਵੀ ਨਹੀਂ ਤੂੰ ਸਾਡੀ ਬਰਾਬਰੀ ਕਿਉਂ ਕੀਤੀ, ਕਿਉਂ ਬਈ ਤੂੰ ਕਰਾ ਲਿਆ ਅਗਲੇ ਨੇ ਨਹੀਂ ਕਰਾਉਣਾ? ਇਹ ਬਹੁਤ ਚਿੰਤਾ ਦਾ ਵਿਸ਼ਾ। ਤੁਸੀਂ ਇਹ ਦੇਖੋ, ਇੱਥੋਂ ਤੱਕ ਵੀ ਇੰਡੀਆ ਦੇ ਵਿੱਚ ਹੈਗੀਆਂ ਕਈ ਸਟੇਟਾਂ ਜਿੱਥੇ ਦਲਿਤ ਭਾਈਚਾਰੇ ਨੂੰ ਜਿਹੜਾ, ਮੈਨੂੰ ਤਾਂ ਨਾ ਸ਼ਬਦ ਬੋਲਣੇ ਵੀ ਭੈੜੇ ਲੱਗਦੇ ਇਹ, ਜੇ ਸੱਚੀ ਗੱਲ ਤੁਸੀਂ ਪੁੱਛੋ। ਇਹ ਜਿਹੜੇ ਆ ਸ਼ਬਦ ਵਰਤ ਰਹੇ ਆ ਨਾ, ਮੈਂ ਮੈਨੂੰ ਇਹ ਸ਼ਬਦ ਵਰਤਣੇ ਵੀ ਭੈੜੇ ਲੱਗਦੇ। ਨੀਵੀਂ ਜਾਤ ਕੀ ਹੁੰਦੀ ਆ, ਕਿਹਨੇ ਬਣਾਈ ਆ ਇਹ ਦਲਿਤ ਭਾਈਚਾਰਾ, ਕੌਣ ਕਿਹਨੇ ਬਣਾਇਆ ਇਹ? ਕਿਉਂ ਅਸੀਂ ਇਹ ਜਿਹੜੀਆਂ ਘਟੀਆਪਣ ਤੇ ਜਾਂ ਇਹ ਜਮਾਂ ਬੇਕਾਰ ਦੀਆਂ ਗੱਲਾਂ ਕਰਦੇ ਆ, ਜਦੋਂ ਪ੍ਰਮਾਤਮਾ ਨੇ ਇਨਸਾਨ ਦੀ ਇੱਕ ਜਾਤ ਹੀ ਬਣਾ ਦਿੱਤੀ ਗਈ? ਕਿਉਂਕਿ ਇਹ ਇੱਕ ਮੈਂ ਹੋਰ ਵੀ ਤੁਹਾਨੂੰ ਦੱਸਦਾ, ਜੇ ਅਸੀਂ ਵਿਹੜੇ ਵਾਲੇ ਆ ਨਾ ਤਾਂ ਫਖਰ ਨਾਲ ਕਿਹਾ ਕਰੋ ਯਾਰ ਹਾਂ ਅਸੀਂ ਵਿਹੜੇ ਵਾਲੇ ਹੈਗੇ ਆ, ਅਸੀਂ ਮਜ਼੍ਹਬੀ ਸਿੱਖ ਹੈਗੇ ਆ, ਅਸੀਂ ਰਮਦਾਸੀਏ ਸਿੱਖ ਹੈਗੇ। ਕਿਉਂ ਜਾਤ ਲਕੋਈਏ ਬਈ, ਦੇਣਾ ਕਿਸੇ ਦਾ ਕੁਛ ਅਸੀਂ? ਸਿੱਧੇ ਕਹੋ। ਕਈ ਵਾਰੀ ਤੁਸੀਂ ਇਹ ਹਕੀਕੀ ਆ, ਇਹ ਰਿਐਲਿਟੀ ਚ ਆ, ਸੱਚ ਦੱਸਿਓ। ਕਈ ਵਾਰੀ ਨਾ ਜਿਵੇਂ ਹੁਣ ਆਪਾਂ ਕਹਿ ਲਈਏ ਮਜ਼੍ਹਬੀ ਸਿੱਖ ਦਾ ਕੋਈ ਮੁੰਡਾ ਮਿਲ ਗਿਆ, ਕੋਈ ਮਿੱਤਰ ਪਿਆਰਾ ਮਿਲ ਗਿਆ, ਕਈ ਵਾਰੀ ਉਹ ਵੀ ਇਹ ਸ਼ਬਦ ਕਹਿੰਦੇ ਉਹ ਨਹੀਂ ਯਾਰ ਸਾਡੇ ਵਾਲਿਆਂ ਨੂੰ ਤਾਂ ਪਤਾ ਨਹੀਂ, ਇਹ ਇਦਾਂ ਹੀ ਕਰਦੇ ਹੁੰਦੇ ਆ। ਇਹ ਵੀ ਸਾਡੀ ਬਹੁਤ ਵੱਡੀ ਗਲਤੀ ਆ, ਬਹੁਤ ਵੱਡੀ। ਇਹ ਅਸੀਂ ਖੁਦ ਖੁਦ ਆਪਣੇ ਆਪ ਨੂੰ ਨੀਚ ਵਿਖਾ ਰਹੇ ਹਾਂ, ਖੁਦ ਆਪਣੇ ਆਪ ਨੂੰ ਨੀਵਾਂ ਵਿਖਾ ਰਹੇ ਹਾਂ। ਹੁਣ ਤੁਸੀਂ ਦੇਖੋ, ਜੇ ਕਿਤੇ ਮਜ਼੍ਹਬੀ ਸਿੱਖਾਂ ਦਾ, ਆਪਾਂ ਦਲਿਤ ਭਾਈਚਾਰਾ ਮੈਂ ਸ਼ਬਦ ਵਰਤ ਲਾਂ, ਉਹਨਾਂ ਦੀ ਕਿਤੇ ਕਿਸੇ ਪਰਿਵਾਰ ਦੀ ਉੱਚੀ ਜਾਤੀ ਦੇ ਨਾਲ, ਜਿਵੇਂ ਸਾਡੇ ਲੋਕ ਸਮਝਦੇ ਆ, ਉੱਚੀ ਜਾਤੀ ਦੇ ਨਾਲ ਕਿਤੇ ਮਿੱਤਰਤਾ ਹੈਗੀ ਆ, ਕਿਤੇ ਯਾਰੀ ਹੈਗੀ ਆ, ਕਿਤੇ ਉਹਦੇ ਨਾਲ ਕਿਸੇ ਅਹੁਦੇ ਤੇ ਬਰਾਬਰ ਤੇ ਜਾ ਕੇ ਬੈਠ ਗਏ, ਉਹ ਦਲਿਤ ਭਾਈਚਾਰੇ ਦਾ ਉਹ ਪਰਿਵਾਰ ਉਧਰ ਪੂਰੀ ਮਿੱਤਰਤਾ ਦਿਖਾ ਰਿਹਾ, ਉਧਰ ਪੂਰਾ ਨੇੜਤਾ ਦਿਖਾ ਰਿਹਾ, ਠੀਕ ਆ। ਜਿਹੜੇ ਆਪਦੇ ਭਾਈਚਾਰੇ ਦੇ ਲੋਕ ਪਿੱਛੇ ਖੜੇ ਆ ਉਹਨਾਂ ਵੱਲ ਨਹੀਂ ਝਾਕਦੇ। ਇੱਥੇ ਇਹ ਵੀ ਕਮੀ ਆ ਸਾਡੇ ਦੇ ਵਿੱਚ। ਕਿਉਂ ਜਾਤ ਲੁਕਾਉਣੇ ਹੋ? ਹਿੱਕ ਠੋਕ ਕੇ ਕਹੋ ਯਾਰ ਹਾਂ ਮਜ਼੍ਹਬੀ ਸਿੱਖ ਹਾਂ ਅਸੀਂ, ਹਿੱਕ ਠੋਕ ਕੇ ਕਹੋ ਵੀ ਚਮਿਆਰ ਹਾਂ ਅਸੀਂ ਯਾਰ, ਹੈਗੇ ਹਾਂ ਅਸੀਂ ਚਮਿਆਰ, ਕਹੋ ਤੁਸੀਂ, ਡਰ ਕਾਹਦਾ? ਜੇ ਇਹ ਲੋਕ ਸਾਡੇ ਨਾਲ ਨੀਵੀਂ ਜਾਤ ਕਰਕੇ ਵਿਤਕਰੇ ਕਰਦੇ ਆ ਤੇ ਫਿਰ ਉਹਨਾਂ ਨੂੰ ਬਣ ਕੇ ਦਿਖਾਓ, ਹੈਗੇ ਆ ਬਾਈ, ਨਹੀਂ ਆਉਂਦੇ ਤੁਹਾਡੇ, ਠੀਕ ਆ। ਬਹੁਤੇ ਥਾਈਂ ਤਾਂ ਪਾਣੀ ਪੀਣ ਤੋਂ ਵੀ ਮਨਾਹੀ ਰੱਖਦੇ ਆ ਇਹ ਲੋਕ।
ਇਹ ਜਾਤੀਵਾਦ ਦਾ ਇੰਨਾ ਕਾ ਵਿਤਕਰਾ ਜਿਹੜਾ ਹੈਗਾ, ਇਹ ਤਾਂ ਹੀ ਲੋਕ ਕਰਦੇ। ਇਹਨਾਂ ਨੂੰ ਵੋਟਾਂ ਵੇਲੇ ਸਵਾਲ ਕਰਿਆ ਕਰੋ ਵੀ ਅਸੀਂ ਬਾਈ ਉਹੀ ਜਾਤੀਵਾਦ ਦੇ ਲੋਕ ਆ ਜਿਨ੍ਹਾਂ ਤੋਂ ਤੁਸੀਂ ਨਫ਼ਰਤ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਕਿਸੇ ਥਾਂ ਤੇ ਨਾਲ ਲਿਜਾਣਾ ਸਹੀ ਨਹੀਂ ਸਮਝਦੇ। ਅਸੀਂ ਇਕੱਲੇ ਧੰਦ ਪਿੱਟਣ ਨੂੰ ਥੋੜੋ ਬਣੇ ਆ ਯਾਰ, ਅਸੀਂ ਤੁਹਾਡੀਆਂ ਚਾਪਲੂਸੀਆਂ ਕਰਨ ਨੂੰ ਥੋੜੋ ਬਣੇ ਆ ਯਾਰ, ਅਸੀਂ ਤੁਹਾਡੀਆਂ ਇਕੱਲੀਆਂ ਜੁੱਤੀਆਂ ਤੇ ਬੁਰਸ਼ ਪਾਲਸ ਵਾਲੇ ਫੇਰਨ ਨੂੰ ਥੋੜੋ ਬਣੇ ਆ ਯਾਰ। ਅਸੀਂ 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 ਵੀ ਇਨਸਾਨ ਆ, ਠੀਕ ਆ। ਇਹ ਕਾਲਮ ਕੂਲਮ ਜਾਤਾਂ ਪਾਤਾਂ ਵਾਲੇ ਇਹ ਸਾਡੇ ਹੀ ਬਣਾਏ ਵੇ ਆ, ਤੇ ਜਾਂ ਤਾਂ ਜੇ ਬਣਾਏ ਆ ਠੀਕ ਆ, ਮੰਨਦੇ ਆ। ਇੰਡੀਆ ਦੇ ਵਿੱਚ ਆਪਾਂ ਉਦਾਂ ਸੁਭਾਵਿਕ ਚਾਰ ਭੈਣ ਭਰਾ ਮਿਲ ਲਏ, ਕੀ ਕਹਿ ਦਿੰਦੇ ਆ? ਨਹੀਂ ਜੀ ਆਪਾਂ ਜਾਤ ਪਾਤ ਨੂੰ ਨਹੀਂ ਮੰਨਦੇ ਆਪਾਂ, ਠੀਕ ਆ। ਕੁਛ ਕੁ ਬੰਦੇ ਹੋਣਗੇ ਜਿਹੜੇ ਨਹੀਂ ਮੰਨਦੇ, ਨਹੀਂ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਦਾ ਇਹ ਗੱਲ, ਤੁਸੀਂ ਦੱਸਿਓ ਕਮੈਂਟ ਕਰਕੇ ਇਹ ਸਹੀ ਆ ਕਿ ਗਲਤ ਆ। ਇੱਥੇ ਹਰ ਬੰਦਾ ਜਾਤ ਪਾਤ ਮੰਨਦਾ ਗਾ, ਇੱਥੇ ਗੋਰੇ ਕਾਲੇ ਦਾ ਫਰਕ ਕੀਤਾ ਜਾਂਦਾ, ਇੱਥੇ ਉੱਚੀ ਨੀਵੀਂ ਜਾਤ ਦਾ ਫਰਕ ਕੀਤਾ ਜਾਂਦਾ। ਹੁਣ ਤਾਂ ਬਾਹਰਲੀਆਂ ਕੰਟਰੀਆਂ 'ਚ ਵੀ ਹੋ ਗਿਆ, ਕਾਲੇ ਗੋਰਿਆਂ ਨੂੰ ਗੋਲੀ ਮਾਰੀ ਜਾਂਦੇ ਆ, ਗੋਰੇ ਕਾਲਿਆਂ ਤੋਂ ਨਫ਼ਰਤ ਕਰੀ ਜਾਂਦੇ ਆ। ਹੈਗਾ ਕਿ ਨਹੀਂ ਹੈਗਾ? ਇਹ ਕੌਣ ਕਰਦਾ ਇਹ? ਇਹ ਰਾਜਸਥਾਨ ਦੀ ਇੱਕ ਘਟਨਾ ਨੇ ਮੈਂ ਸੱਚ ਕਰਕੇ ਜਾਣਿਆ, ਜਦੋਂ ਪੜ੍ਹੀ ਮੈਂ ਕਿਹਾ ਵੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਪਰ ਪੁਲਿਸ ਕਿਹਦੇ ਕਿਹਦੇ ਵਿਆਹ 'ਚ ਜਾਊਗੀ, ਪੁਲਿਸ ਕਿਹਦੀ ਕਿਹਦੀ ਹਿਫਾਜ਼ਤ ਕਰੂਗੀ? ਇਹ ਇੱਕ ਕਾਨੂੰਨ ਬਣਨਾ ਚਾਹੀਦਾ। ਕੱਲੀਆਂ ਛੱਬੀ ਜਨਵਰੀ ਤੇ ਝਾਕੀਆਂ ਨਾ ਵਿਖਾਓ, ਛੱਬੀ ਜਨਵਰੀ ਤੇ ਇਹ ਮੰਥਨ ਕਰੋ ਬੈਠ ਕੇ ਵੀ ਐਸ ਸਾਲ ਦੇ ਵਿੱਚ ਜਾਤ ਪਾਤ ਕਰਕੇ, ਛੂਤ ਛਾਤ ਕਰਕੇ ਕਿੰਨੀਆਂ ਕੁ ਘਟਨਾਵਾਂ ਹੋਈਆਂ ਨੇ, ਕਿੰਨੇ ਕੁ ਲੋਕ ਪਿੱਛੇ ਰਹਿ ਗਏ ਨੇ, ਕਿੰਨੇ ਕੁ ਲੋਕਾਂ ਦੀ ਹੱਤਿਆ ਹੋ ਗਈ ਇਹ ਜਾਤ ਪਾਤ ਕਰਕੇ। ਕਦੇ ਮੰਨੀ ਹੈ ਇਹ ਗੱਲ? ਇਹ ਤਾਂ ਮੰਥਨ ਹੀ ਨਹੀਂ ਕਰਨਾ। ਇੱਥੇ ਐਂ ਝਲਕੀ ਦਿਖਾਤੀ, ਇੱਥੇ ਐਂ ਝਲਕੀ ਦਿਖਾਤੀ, ਆਹ ਚੀਜ਼ਾਂ ਅਸੀਂ ਦਿਖਾਉਣ ਦੇ ਪਿੱਛੇ ਲੱਗੇ ਹੋਏ ਹਾਂ। ਜੇ ਜਾਤ ਪਾਤ ਮੰਨੀ ਜਾਂਦੀ ਆ, ਫਿਰ ਮੈਂ ਕਹਿੰਦਾ ਭਾਈ ਦਲਿਤ ਭਾਈਚਾਰੇ ਨੂੰ, ਨੀਵੀਂ ਜਾਤ ਨੂੰ ਜਿਹੜੇ ਲੋਕ ਕਹਿੰਦੇ ਆ, ਹਿੱਕ ਠੋਕ ਕੇ ਕਹੋ ਹੈਗੇ ਆ ਯਾਰ, ਜਾਂ ਅਸੀਂ ਨਹੀਂ ਚਾਪਲੂਸੀਆਂ ਕਰਦੇ, ਜੋ ਮਰਜ਼ੀ ਕਰ ਲਓ ਤੁਸੀਂ। ਫਿਰ ਜਦੋਂ ਸਾਡੇ ਨਾਲ ਵਿਤਕਰਾ ਹੀ ਕੀਤਾ ਜਾਣਾ, ਜਦੋਂ ਸਾਨੂੰ ਪਿੱਛੇ ਹੀ ਧੱਕਿਆ ਜਾਣਾ, ਪਰ ਵੋਟਾਂ ਵੇਲੇ ਆ ਦਿਮਾਗ ਖੋਖੜ ਆ ਨਾ ਆਪਦਾ ਖੋਲ ਲਿਆ ਕਰੋ। ਉਦੋਂ ਹੀ ਜਦੋਂ ਤੁਹਾਨੂੰ ਆਏ ਆ ਕੇ ਜੱਫੀ ਜੀ ਪਾ ਲੈਂਦੇ ਆ ਨਾ, ਤੁਹਾਡੇ ਨਾਲ ਬਹਿ ਬਹਿ ਕੇ ਚਾਹਾਂ ਪੀਣ ਲੱਗ ਜਾਂਦੇ ਆ ਨਾ, ਤੁਹਾਡੇ ਨਾਲ ਰੋਟੀਆਂ ਖਾਣ ਦੇ ਲੱਛਣ ਕਰਦੇ ਆ ਨਾ, ਉਦੋਂ ਇਹਨਾਂ ਨੂੰ ਕਿਹਾ ਕਰੋ ਵੀ ਅੱਜ ਕੀ ਲੋੜ ਪੈ ਗਈ? ਪਿਛਲੇ ਪੰਜ ਸਾਲਾਂ 'ਚ ਤਾਂ ਜਿਹੜਾ ਗੰਦੀ ਨਾਲੀ 'ਚ ਸਾਡਾ ਪਾਣੀ ਖੜਾ, ਇਹਦੇ ਵਿੱਚ ਦੀ ਤਾਂ ਕਦੇ ਲੀਡਰ ਲੰਘਿਆ ਨਾ, ਕਦੇ ਸਾਡੇ ਵਿਆਹ ਦੇ ਵਿੱਚ ਤਾਂ ਤੁਸੀਂ ਆਏ ਨਾ, ਕਦੇ ਸਾਡੇ ਮਰਗੇ ਦੇ ਭੋਗ ਤੇ ਤਾਂ ਤੁਸੀਂ ਚੱਲ ਕੇ ਆਏ ਨਾ। ਅੱਜ ਬਾਈ ਤੁਹਾਨੂੰ ਕੀ ਹੋ ਗਿਆ? ਇਹ ਤੁਸੀਂ ਸੱਚ ਕਰਕੇ ਜਾਣਿਓ, ਕਮੈਂਟ ਕਰਕੇ ਦੱਸਿਓ ਕਿ ਸਾਡੇ ਦੇਸ਼ 'ਚ ਜਾਤ ਪਾਤ ਦਾ ਵਿਤਕਰਾ ਨਹੀਂ ਹੁੰਦਾ, ਕਿ ਨੀਵੀਂ ਜਾਤ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਕਿ ਨਫ਼ਰਤ ਦੇ ਭਾਗੀ ਨਹੀਂ ਬਣਦਾ ਦਲਿਤ ਭਾਈਚਾਰਾ? ਫਿਰ ਕਿੱਥੇ ਕਾਨੂੰਨ ਇੱਕੋ ਜਿਹਾ ਰਹਿ ਗਿਆ ਬਾਈ? ਆ ਕਾਨੂੰਨ ਹੁਣ ਬਦਲੇ ਹੀ ਆ, ਪੰਦਰਾਂ ਅਗਸਤ ਤੇ ਧਾਰਾਵਾਂ ਬਦਲਤੀਆਂ, ਇਹ ਸਾਨੂੰ ਪਤਾ ਨਹੀਂ ਲੱਗ ਰਿਹਾ ਕੀ ਕੁਛ ਜਿਹੜਾ ਉੱਪਰੋਂ ਉਲੀਕਿਆ ਜਾ ਰਿਹਾ।
ਕੀ ਕੁਛ ਕਿਹਾ ਜਾ ਰਿਹਾ ਤੁਸੀਂ ਦੱਸੋ। ਮੈਂ ਕਹਿੰਦਾ ਜੋ ਕਾਨੂੰਨ ਹੈ ਡਾਕਟਰ ਅੰਬੇਦਕਰ ਜੀ ਨੇ ਲਿਖ ਦਿੱਤਾ, ਸਲੂਟ ਆ ਯਾਰ। ਉਹਨੇ ਕਿਉਂ ਨਾ ਧਰਮ ਪਰਿਵਰਤਨ ਕਰ ਲਿਆ, ਉਹਨੇ ਕਿਉਂ ਨਾ ਇਹ ਚੀਜ਼ਾਂ ਜਾਤ ਪਾਤ ਨੂੰ ਲੁਕੋ ਲਿਆ? ਉਹਨੇ ਕਿਹਾ ਵੀ ਹਾਂ ਹੈਗੇ ਆ, ਕਾਨੂੰਨ ਲਿਖਿਆ, ਪੜ੍ਹੇ, ਸਭ ਤੋਂ ਵੱਧ ਪੜ੍ਹਿਆ ਲਿਖਿਆ ਸਾਡੇ ਦੇਸ਼ ਦਾ ਉਹ ਬਾਬਾ ਸੀ, ਉਹਨੂੰ ਸਲੂਟ ਹੈ। ਉਸ ਤੋਂ ਬਾਅਦ ਜਿਹੜੇ ਆਪਾਂ ਦਲਿਤ ਭਾਈਚਾਰੇ 'ਚੋਂ ਸੀ ਨਾ, ਫਿਰ ਉਹ ਉਹ ਕਾਨੂੰਨ ਤੇ ਅਸੀਂ ਉਹਦੇ ਲਿਖੇ ਹੋਏ ਤੇ ਕਿੰਨੇ ਕੁ ਫੁੱਲ ਚੜਾਏ ਯਾਰ। ਆ ਪਿੱਛੇ ਇੱਕ ਘਟਨਾ ਰਾਜਸਥਾਨ ਦੀ ਜਿਹੜੀ ਬੜੀ ਆਪਣਾ ਦੇਖੀ ਸੀ, ਵਾਇਰਲ ਹੋਈ ਸੀ ਵੀਡੀਓ, ਇੱਕ ਛੋਟੇ ਜਿਹੇ ਬੱਚੇ ਨੂੰ ਉੱਥੋਂ ਦੇ ਮਾਸਟਰ ਨੇ ਡੰਡਿਆਂ ਨਾਲ ਇੰਨਾ ਕੁੱਟਿਆ, ਇੰਨਾ ਕੁੱਟਿਆ ਵੀ ਉਹਦੀ ਮੌਤ ਹੋ ਗਈ ਸੀ। ਉਹਦਾ ਕਾਰਨ ਪਤਾ ਕੀ ਸੀ? ਕਿਉਂਕਿ ਉਹ ਦਲਿਤ ਭਾਈਚਾਰੇ ਦਾ ਬੱਚਾ ਸੀ, ਉਹਨੇ ਮਾਸਟਰ ਦੇ ਪੀਣ ਵਾਲੇ ਘੜੇ ਚੋਂ ਪਾਣੀ ਪੀ ਲਿਆ ਸੀ ਬਾਈ। ਇਹ ਗੁਨਾਹ ਕਰਤਾ ਸੀ ਬਹੁਤ ਵੱਡਾ। ਬਹੁਤ ਜਾਤ ਪਾਤ ਦਾ ਵਿਤਕਰਾ ਸਾਡੇ ਇੱਥੇ ਕੀਤਾ ਜਾਂਦਾ। ਪੰਜਾਬ 'ਚ ਬਥੇਰੇ ਡੇਰੇ ਖੁੱਲੇ ਪਏ ਆ, ਬਥੇਰੇ ਧਾਰਮਿਕ ਸਥਾਨ ਆ ਜਿੱਥੇ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੀਤਾ ਜਾਂਦਾ ਤੇ ਉੱਥੇ ਉਹਨਾਂ ਦੇ ਭਾਂਡੇ ਅੱਡ ਰੱਖਦੇ ਆ, ਲੰਗਰ ਅੱਡ ਛਕਾਉਂਦੇ ਆ। ਫਿਰ ਜੇ ਤੁਸੀਂ ਐਡੇ ਕੇ ਅਣਖ ਵਾਲੇ ਹੋ ਤਾਂ ਗੁਰੂ ਭਗਤ ਰਵਿਦਾਸ, ਗੁਰੂ ਰਵਿਦਾਸ ਦੀ ਬਾਣੀ ਕਰੋ ਫਿਰ ਵੱਖਰੀ, ਉੱਥੇ ਨਹੀਂ ਹੱਥ ਲਾਉਂਦਾ ਕੋਈ। ਯਾਰ ਗੁਰੂ ਨਾਨਕ ਸਾਹਿਬ ਨੇ ਤਾਂ ਵੇਖੋ ਕਿੰਨੀ ਨਿਮਰਤਾ ਦੇ ਬੋਲ ਬੋਲੇ ਹੋਣੇ ਆ। ਸੱਜਣ ਠੱਗ ਵਰਗੇ ਸੁਧਰ ਗਏ ਯਾਰ। ਅਸੀਂ ਕੀ ਕਰਦੇ ਆ ਦੱਸੋ, ਕੀ ਕਰਦੇ ਆ ਅਸੀਂ? ਬਹੁਤ ਜਿਹੜਾ ਮੈਂ ਇੱਕੋ ਹੀ ਗੱਲ ਤੁਹਾਨੂੰ ਕਹਿਣਾ ਕਿ ਤੁਸੀਂ ਜ਼ਰੂਰ ਕਮੈਂਟ ਕਰਿਓ, ਦੱਸਿਓ ਕਿ ਕੀ ਸਾਡੇ ਦੇਸ਼ ਦੇ ਵਿੱਚ ਕੀ ਆ ਜਾਤੀਵਾਦ ਦਾ ਵਿਤਕਰਾ ਹਟ ਗਿਆ। ਕਿਉਂਕਿ ਜਦੋਂ ਵੋਟਾਂ ਆਉਂਦੀਆਂ ਨਾ, ਇਲੈਕਸ਼ਨ ਆਉਂਦੇ ਆ ਨਾ, ਉਦੋਂ ਲੀਡਰ ਖੜ ਖੜ ਕੇ ਇਹ ਕਹਿੰਦੇ ਆ ਕਿ ਨਹੀਂ ਜੀ ਆਪਾਂ ਇੱਕੋ ਆ ਸਾਰੇ, ਏਕਤਾ ਬਣਾਈ ਰੱਖਿਓ। ਤੁਸੀਂ ਇਹ ਗੱਲ ਦੱਸੋ, ਤੁਸੀਂ ਇੱਕ ਚੀਜ਼ ਹੋਰ ਸੋਚਿਓ, ਠੀਕ ਆ, ਉਦੋਂ ਇੱਕ ਚੀਜ਼ ਕੀਤਾ ਜਾਂਦਾ ਵੀ ਦਲਿਤਾਂ ਨੂੰ ਆਹ ਕੁਛ ਦੇਵਾਂਗੇ ਜੀ, ਜਨਰਲ ਕੈਟਾਗਰੀ ਨੂੰ ਅਸੀਂ ਆਹ ਕੁਛ ਦੇਵਾਂਗੇ, ਇੱਥੇ ਹੀ ਤੁਹਾਡੇ ਨਾਲ ਵਿਤਕਰਾ ਕੀਤਾ ਜਾਂਦਾ। ਵੋਟ ਹਰ ਬੰਦਾ ਪਾਉਂਦਾ, ਜੇ ਵੋਟ ਦੀ ਬਰਾਬਰਤਾ ਇੱਕ ਹੈ ਫਿਰ ਕਾਨੂੰਨ ਦੀ, ਅਧਿਕਾਰਾਂ ਦੀ, ਸੰਵਿਧਾਨ ਦੀ ਬਰਾਬਰਤਾ ਇੱਕ ਸਾਨੂੰ ਕਿਉਂ ਨਹੀਂ ਦਿੱਤੀ ਜਾਂਦੀ? ਜੇ ਇੱਕ ਮਜ਼੍ਹਬੀ ਸਿੱਖ ਨੇ ਬਟਨ ਦੱਬਿਆ ਵੋਟ ਪਾਈ ਆ, ਇੱਕ ਜੱਟ ਨੇ ਬਟਨ ਦੱਬਿਆ ਵੋਟ ਪਾਈ, ਇੱਕ ਰਮਦਾਸੀਏ ਸਿੱਖ ਨੇ, ਇੱਕ ਬਾਹਮਣ ਨੇ ਦੱਬਿਆ, ਜੈਨੀ ਨੇ, ਬੋਧੀ ਨੇ, ਮੁਸਲਮਾਨ ਨੇ, ਜਿਹਨੇ ਵੀ ਬਟਨ ਦੱਬਿਆ, ਦਸ ਵੋਟਾਂ ਪਾਈਆਂ, ਉਹ ਗਿਣਤੀ ਦਸ ਹੀ ਰਹੂਗੀ ਨਾ। ਐਂ ਤਾਂ ਨਹੀਂ ਵੀ ਜੇ ਜੱਟ ਨੇ ਬਟਨ ਦੱਬਤਾ ਉਹਦੀ ਇੱਕ ਬਟਨ ਦੱਬੇ ਦੀਆਂ ਦੋ ਵੋਟਾਂ ਬਣ ਗਈਆਂ, ਮਜ਼੍ਹਬੀ ਸਿੱਖ ਨੇ ਦੱਬਿਆ ਉਹਦੀ ਇੱਕ ਵੋਟ ਦੀ ਅੱਧੀ ਵੋਟ ਹੀ ਬਣੂਗੀ। ਕਦੇ ਐਂ ਸੁਣਿਆ? ਜਦੋਂ ਵੋਟਾਂ ਦੀ ਗਿਣਤੀ ਇਹ ਲੀਡਰ ਬਰਾਬਰ ਕਰ ਬਰਾਬਰ ਕਰਦੇ ਆ, ਫਿਰ ਸਾਡੇ ਲਈ ਕਾਨੂੰਨ, ਅਧਿਕਾਰ, ਸੰਵਿਧਾਨ ਇਹ ਬਰਾਬਰ ਕਿਉਂ ਨਹੀਂ ਕਰਦੇ ਬਈ?
ਇਹ ਜਾਤ ਪਾਤ ਦਾ ਵਿਤਕਰਾ ਇੱਕ ਕੋਹੜ ਵਾਂਗੂ ਚੁੰਬੜਿਆ ਸਾਡੇ ਇਸ ਮੁਲਕ ਨੂੰ, ਸਾਡੇ ਇਸ ਸਮਾਜ ਨੂੰ, ਤੇ ਉਹਦੇ ਜ਼ਿੰਮੇਵਾਰ ਅਸੀਂ ਆ, ਕਿਉਂਕਿ ਸਾਡੇ ਆ ਦਿਮਾਗ ਨਾ ਸੁੱਤੇ ਪਏ ਆ, ਕੱਲਾ ਅੱਖਾਂ ਕਰਕੇ ਜਾਗਦੇ ਆ। ਮੈਂ ਗੱਲ ਕਹਿਣਾ ਕਿ ਜੇ ਕੋਈ ਦਲਿਤ ਭਾਈਚਾਰਾ, ਕੋਈ ਨੀਵੀਂ ਨੀਵੀਂ ਜਾਤ ਵਾਲਾ ਭਾਈਚਾਰਾ, ਮੈਨੂੰ ਤਾਂ ਸ਼ਬਦ ਬੋਲਣੇ ਵੀ ਭੈੜੇ ਲੱਗਦੇ, ਜੇ ਕੋਈ ਤਰੱਕੀ ਕਰਦਾ ਨਾ, ਕਿਸੇ ਅਹੁਦੇ ਤੇ ਜਾਂਦਾ, ਤੇ ਜਿਹੜੇ ਆਪਦੀ ਜਾਤ ਦੇ ਲੋਕ ਹੁੰਦੇ ਆ ਉਹਨਾਂ ਨਾਲ ਮਿਲ ਕੇ ਚੱਲਿਆ ਕਰੋ। ਆ ਉੱਚੀ ਜਾਤੀ ਵਾਲਿਆਂ ਦੇ ਨਾਲ ਮਿਲ ਕੇ ਉਹ ਜਿਹੜੇ ਤੁਹਾਡੇ ਨਾਲ ਸਾਰੇ ਤਾਂ ਨਫ਼ਰਤ ਨਹੀਂ ਕਰਦੇ, ਉੱਚੀ ਜਾਤ ਬਥੇਰੇ ਭਾਈਚਾਰਕ ਸਾਂਝ ਵੀ ਹੈਗੀ ਆ, ਪਰ ਜਿਹੜੇ ਚੰਦ ਕੁ ਲੋਕ ਉੱਚੀ ਜਾਤ ਦਾ ਮਾਣ ਦਿਖਾ ਕੇ ਤੁਹਾਡੀਆਂ ਖੁਸ਼ੀਆਂ ਤੇ ਡਾਕਾ ਮਾਰਦੇ ਆ, ਤੁਹਾਡੇ ਮਰਨੇ ਗਲਦੇ ਨਾਲ ਖਰਾਬ ਕਰਦੇ ਆ, ਠੀਕ ਆ, ਉਹਨਾਂ ਨੂੰ ਸਵਾਲ ਕਰਿਆ ਕਰੋ, ਉੱਥੇ ਹਿੱਕ ਡਾ ਕੇ ਖੜਿਆ ਕਰੋ। ਜੇ ਤੁਹਾਡੇ ਕੋਲੇ ਤਾਕਤ ਹੈ, ਤੁਹਾਡੇ ਕੋਲੇ ਉੱਚਾ ਅਹੁਦਾ ਵੀ ਨਹੀਂ, ਜੇ ਮੇਰੇ ਕੋਲੇ ਉੱਚਾ ਅਹੁਦਾ ਹੈਗਾ ਪੁੱਤ, ਮੈਂ ਮਜ਼੍ਹਬੀ ਸਿੱਖਾਂ ਦਾ, ਮੈਂ ਰਮਦਾਸੀਆਂ ਸਿੱਖਾਂ ਦਾ ਪੁੱਤ ਹਾਂ, ਮੈਂ ਆਪਦੇ ਭਾਈਚਾਰੇ ਦੇ ਲੋਕਾਂ ਦੇ ਨਾਲ ਖੜੂੰਗਾ। ਇਹ ਕਿਹਾ ਕਰੋ ਹਿੱਕ ਠੋਕ ਕੇ, ਇਹ ਫੇਰ ਗੱਲਾਂ ਹੋਣਗੀਆਂ, ਨਹੀਂ ਤਾਂ ਫਿਰ ਇਸ ਤਰੀਕੇ ਨਾਲ ਨਾ ਇਹ ਜਾਤਾਂ ਪਾਤਾਂ ਦੀ ਪਾੜ ਪਾ ਪਾ ਕੇ, ਉੱਚੇ ਨੀਵੇਂ ਦਾ ਪਾੜ ਪਾੜ ਪਾ ਪਾ ਕੇ ਤੁਹਾਨੂੰ ਗੁਲਾਮ ਬਣਾ ਕੇ ਜ਼ਿੰਦਗੀ ਨਾ ਨਰਕਾਂ ਤੋਂ ਭੈੜੀ ਇੱਥੇ ਬਣਾ ਦੇਣਗੇ ਤੁਹਾਡੀ, ਤੇ ਬਣਾਈ ਵੀ ਜਾਂਦੇ ਆ। ਤੇ ਇਹ ਘਟਨਾ ਨੇ ਸੱਚੀ ਮੇਰਾ ਮਨ ਝੰਜੋੜਿਆ ਵੀ ਕੀ ਇੱਕ ਦਲਿਤ ਭਾਈਚਾਰੇ ਦੇ ਪਰਿਵਾਰ ਦੇ ਕਿਸੇ ਵੀ ਬੱਚੇ ਨੂੰ, ਕਿਸੇ ਮੈਂਬਰ ਨੂੰ ਕੀ ਆਪਦੀਆਂ ਖੁਸ਼ੀਆਂ ਆਪਦੇ ਤਰੀਕੇ ਨਾਲ ਮਨਾਉਣ ਦਾ ਇਸ ਦੇਸ਼ 'ਚ ਕੋਈ ਹੱਕ ਨਹੀਂਗਾ? ਕਿ ਉਹ ਆਪਦੇ ਪ੍ਰੋਗਰਾਮ ਨੂੰ ਆਪਦੇ ਹਿਸਾਬ ਨਾਲ ਨਹੀਂ ਉਲੀਕ ਸਕਦੇ? ਕਿ ਉਹ ਇਸ ਪਰੰਪਰਾ ਪਰੰਪਰਾ ਦਾ ਹਿੱਸਾ ਨਹੀਂਗਾ? ਕਿ ਉਹ ਇਸ ਸੱਭਿਆਚਾਰ ਨੂੰ ਆਪਦੇ ਤਰੀਕੇ ਨਾਲ ਨਹੀਂ ਮਨਾ ਸਕਦੇ? ਯਾਰ ਕਿੱਡੀ ਸ਼ਰਮ ਵਾਲੀ ਗੱਲ ਆ। ਮੰਦਰ 'ਚ ਅਸੀਂ ਨਹੀਂ ਮੱਥਾ ਟੇਕਣ ਦੇਣਾ, ਵਿਆਹ ਦੀਆਂ ਖੁਸ਼ੀਆਂ ਅਸੀਂ ਨਹੀਂ ਉਹਨਾਂ ਨੂੰ ਮਨਾਉਣ ਦੇਣੀਆਂ। ਕਿਹੜੇ ਮੁਲਕ 'ਚੋਂ ਆਏ ਹੋ ਬਈ ਤੁਸੀਂ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਬਈ ਇਹ? ਪਰ ਜੋ ਕੀਤਾ ਰਾਜਸਥਾਨ ਦੀ ਪੁਲਿਸ ਨੇ, ਉਹਨੂੰ ਸਲੂਟ ਕਰਨਾ ਬਣਦਾ। ਹਰ ਵਿਸ਼ੇ ਤੇ ਵਿਚਾਰ ਚਰਚਾ ਆਪਾਂ ਕਰਿਆ ਕਰਾਂਗੇ, ਸਹਿਯੋਗ ਦਿਆ ਕਰੋ ਤੁਸੀਂ ਸਾਰੇ ਭੈਣ ਭਰਾ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਜਾਤ ਪਾਤ ਦਾ ਵਿਤਕਰਾ ਕਿੰਨਾ ਕੁ ਹਾਨੀਕਾਰਕ ਆ, ਕੀ ਕੀ ਘਟਨਾਵਾਂ ਤੁਸੀਂ ਆਪਣੀ ਜ਼ਿੰਦਗੀ 'ਚ ਦੇਖੀਆਂ, ਕੀ ਕੀ ਉਹਨਾਂ ਘਟਨਾਵਾਂ ਤੇ ਕਾਰਵਾਈ ਹੋਈ ਆ। ਇਹ ਸਾਰਾ ਡਾਟਾ ਥੱਲੇ ਸਕਰੀਨ ਤੇ ਨੰਬਰ ਚੱਲ ਰਿਹਾ, ਇਹਦੇ ਤੇ WhatsApp ਤੁਸੀਂ ਕਰਿਓ, ਆਪਾਂ ਵਿਚਾਰ ਚਰਚਾ ਜਿਹੜੀ ਉਹ ਕਰਦੇ ਰਵਾਂਗੇ, ਤੇ ਸਾਡਾ ਸਾਰਿਆਂ ਦਾ ਇਹ ਫਰਜ਼ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।